ਸਿਮਰੌ ਸ੍ਰੀ ਹਰਿ ਰਾਇ। ਮਾਘ ਸੁਦੀ 13 ਅੱਜ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਦਾ ਆਗਮਨ ਦਿਹਾੜਾ, ਪ੍ਰਕਾਸ਼ ਦਿਹਾੜਾ ਭਾਈ। ਉਹਨਾਂ ਦੇ ਜੀਵਨ ਦੀਆਂ ਕੁਛ ਕੁ ਬਾਤਾਂ। ਬਾਬਾ ਗੁਰਦਿੱਤਾ ਜੀ ਦੇ ਘਰ ਮਾਤਾ ਨਿਹਾਲ ਕੌਰ ਜੀ ਦੀ ਕੁੱਖ ਤੋਂ ਸਤਿਗੁਰੂ ਜੀ ਦਾ ਕੀਰਤਪੁਰ ਸਾਹਿਬ ਵਿਖੇ ਅਵਤਾਰ ਹੋਇਆ। ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੋਤਰੇ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ੀ। ਇੱਕ ਵਾਰ ਬਾਗ 'ਚ ਟਹਿਲਦਿਆਂ ਗੁਰੂ ਹਰਿ ਰਾਇ ਸਾਹਿਬ ਜੀ ਦੇ ਚੋਲੇ ਨਾਲ ਖਹਿ ਕੇ ਇੱਕ ਫੁੱਲ ਟੁੱਟ ਗਿਆ। ਛੇਵਿਆਂ ਗੁਰਾਂ ਨੇ ਸਮਝਾਇਆ, ਕਹਿੰਦੇ ਪੁੱਤਰ, ਸੰਸਾਰ 'ਚ ਵਿਚਰਦਿਆਂ ਆਪਣੇ ਚੋਲੇ ਨੂੰ ਸੰਭਾਲਣਾ ਹੈ, ਇਹਦੀ ਜ਼ਿੰਮੇਵਾਰੀ ਬੜੀ ਵੱਡੀ ਹੈ, ਮਤਾਂ ਕੋਈ ਖੁਸ਼ਬੂਆਂ ਵੰਡਦਾ ਫੁੱਲ ਤੇਰੇ ਚੋਲੇ ਨਾਲ ਖਹਿ ਕੇ ਟੁੱਟ ਜੇ। ਉਸ ਦਿਨ ਤੋਂ ਬਾਅਦ ਸਤਿਗੁਰਾਂ ਨੇ ਚੋਲੇ ਨੂੰ ਲੱਕ ਨਾਲ ਬੰਨ੍ਹ ਕੇ ਰੱਖਿਆ ਤੇ ਮਹਾਰਾਜ ਸਾਹਿਬ ਜੀ ਨੇ ਇਹਦਾ ਇਹ ਵੀ ਅਰਥ ਲਿਆ ਬਈ ਸੰਸਾਰ ਰੂਪੀ ਬਾਗ ਵਿੱਚ ਟਹਿਲਦਿਆਂ ਸਾਡੇ ਤਨ ਰੂਪ ਚੋਲੇ ਤੋਂ ਕੋਈ ਐਸੀ ਕਰਮ ਗਤੀ ਨਾ ਹੋ ਜੇ, ਕੋਈ ਐਸਾ ਕਰਮ ਨਾ ਹੋ ਜੇ ਜਿਹਦੇ ਨਾਲ ਕਿਸੇ ਦਾ ਫੁੱਲਾਂ ਵਰਗਾ ਦਿਲ ਦੁਖ ਜੇ। ਦਿਆਲੂ ਸੁਭਾਅ ਦੇ ਮਾਲਕ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਜੰਗਲ ਵਿੱਚ ਵੀ ਜਾਂਦੇ ਜਦੋਂ, ਤਾਂ ਜੇ ਕੋਈ ਜ਼ਖਮੀ ਜਾਨਵਰ ਵੀ ਦੇਖ ਲੈਂਦੇ ਨਾ, ਤਾਂ ਕੋਮਲ ਹਿਰਦੇ ਦੇ ਸਤਿਗੁਰੂ ਉਸ ਜਾਨਵਰ ਨੂੰ ਆਪਣੇ ਬਾਗ ਵਿੱਚ ਲੈ ਆਉਂਦੇ, ਉਹਦੀ ਦਵਾ ਦਾਰੂ ਮੱਲਮ ਕਰਕੇ ਠੀਕ ਕਰਕੇ ਫੇਰ ਜੰਗਲ ਵਿੱਚ ਛੱਡ ਆਉਂਦੇ ਸਨ। ਤਿਆਰ ਬਰ ਤਿਆਰ 2200 ਘੋੜਸਵਾਰ ਛੇਵਿਆਂ ਗੁਰਾਂ ਦੀ ਚਲਾਈ ਰੀਤ ਅਨੁਸਾਰ ਮਹਾਰਾਜ ਆਪਣੇ ਨਾਲ ਰੱਖਦੇ ਸੀ। ਪਰ ਮਹਾਰਾਜ ਜੀ ਨੇ ਆਪਣੇ ਜੀਵਨ ਵਿੱਚ ਕੋਈ ਜੰਗ ਨਹੀਂ ਕੀਤੀ ਹੈ। ਧੰਨ ਗੁਰੂ ਹਰਿ ਰਾਇ ਸਾਹਿਬ ਜੀ ਦੇ 9 ਲੱਖੇ ਬਾਗ ਦੇ ਅੰਦਰ ਹਰ ਤਰ੍ਹਾਂ ਦੀ ਜੜੀ ਬੂਟੀ ਮਹਾਰਾਜ ਲਾ ਕੇ ਰੱਖਦੇ ਸੀ। ਬਾਦਸ਼ਾਹ ਜਹਾਂਗੀਰ ਦਾ ਪੁੱਤਰ ਦਾਰਾ ਸ਼ਿਕੋਹ ਜਦੋਂ ਹਿੰਦੁਸਤਾਨ ਦੇ ਕਿਸੇ ਦਵਾਖਾਨੇ ਤੋਂ ਠੀਕ ਨਹੀਂ ਸੀ ਨਾ ਹੋਇਆ ਗੁਰਮੁਖੋ, ਉਹ ਗੁਰੂ ਹਰਿ ਰਾਇ ਸਾਹਿਬ ਜੀ ਦੇ ਦਵਾਖਾਨੇ ਕੀਰਤਪੁਰ ਸਾਹਿਬ ਗੁਰੂ ਸਾਹਿਬ ਦੀਆਂ ਦਿੱਤੀਆਂ ਜੜੀਆਂ ਬੂਟੀਆਂ ਨਾਲ ਠੀਕ ਹੋਇਆ ਸੀ। ਤੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਜੀ ਨੇ ਆਪਣੇ ਜੀਵਨ ਅੰਦਰ ਵਾਤਾਵਰਣ ਕੁਦਰਤ ਦੀ ਸੰਭਾਲ ਦਾ ਸੰਦੇਸ਼ ਦਿੱਤਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜੇ ਸੱਚਮੁੱਚ ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਭਾਈ ਆਪਾਂ ਸਿਮਰਨਾ ਚਾਹੁੰਦੇ ਹਾਂ ਤਾਂ ਗੁਰਾਂ ਦੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ ਹੈ। ਅੱਜ ਸਮਾਂ ਐਸਾ ਬਣ ਗਿਆ, ਜਿਹੜੀਆਂ ਤਿੰਨੇ ਚੀਜ਼ਾਂ ਦੀ ਸੰਭਾਲ ਮਹਾਰਾਜ ਨੇ ਆਖੀ ਸੀ, ਉਹਨਾਂ ਤਿੰਨਾਂ ਦਾ ਹੀ ਅਸੀਂ ਬੜਾ ਦੁਸ਼ਟਤਾ ਦੇ ਨਾਲ ਨਾਸ਼ ਮਾਰਿਆ। ਪਵਨ ਖਰਾਬ ਕੀਤੀ ਹੈ, ਪਾਣੀ ਖਰਾਬ ਕੀਤਾ ਹੈ, ਧਰਤੀ ਦਾ ਨੁਕਸਾਨ ਕੀਤਾ, ਬਨਸਪਤੀ ਦਾ ਨੁਕਸਾਨ ਕੀਤਾ। ਸਤਿਗੁਰੂ ਜੀ ਕੀ ਦਿਆਲਤਾ ਕਰਨ, ਆਪਣੇ ਪਾਵਨ ਆਗਮਨ ਦਿਹਾੜੇ ਤੇ ਸਾਨੂੰ ਸਤ, ਸੰਤੋਖ, ਦਇਆ, ਧਰਮ ਇਹਨਾਂ ਗੁਣਾਂ ਦੀ ਦਾਤ ਬਖਸ਼ ਕੇ ਨਿਵਾਜਣ। ਤਾਂ ਸਿਮਰੌ ਸ੍ਰੀ ਹਰਿ ਰਾਇ ਜਪਿਆ ਹੋਇਆ ਸਾਡਾ ਸਾਰਥਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।